ਇਹਨਾਂ ਬੱਚੀਆਂ ਦੀ।
ਲਓ, ਪਹਿਲੀ ਰੇਡ ਪੈ ਗਈ ਹੈ। ਜ਼ੋਰਦਾਰ ਤਾੜੀਆਂ ਦੇ ਨਾਲ ਕਰੀਏ ਸਵਾਗਤ। ਪੰਜਾਬੀ ਵੀਰੇ, ਤਾੜੀ ਜ਼ੋਰਦਾਰ ਮਾਰ ਦਿਓ। ਪਹਿਲੀ ਰੇਡ ਮਨਪ੍ਰੀਤ ਬਰਨਾਲੇ ਵਾਲੀ ਖੇਡ ਮੈਦਾਨ ਦੇ ਵਿੱਚ। ਆਓ ਸਾਹਮਣੇ ਦੂਜੇ ਪਾਸੇ ਕਹਿੰਦੇ ਗੁਰਵਿੰਦਰ ਚੀਮੇ ਜੋਧਪੁਰ ਵਾਲੀ। ਕੀਪਾ ਸਾਡਾ ਵੀਰ ਕਹਿੰਦੇ ਵੱਡੀ ਸਪੋਰਟ ਕਰਦਾ ਹੈ ਇਹਨਾਂ ਲੜਕੀਆਂ ਦੇ ਲਈ। ਆਓ ਸਾਹਮਣੇ ਪਹਿਲਾ ਜੱਫਾ ਖੇਡ ਮੈਦਾਨ ਦੇ ਵਿੱਚ, ਤਾੜੀਆਂ ਜ਼ੋਰਦਾਰ ਵੱਜਣਗੀਆਂ। ਉੱਡਦੀ ਹੋਈ ਧੂੜ, ਬੀਤਦਾ ਹੋਇਆ ਸਮਾਂ ਖੇਡ ਮੈਦਾਨ ਦੇ ਵਿੱਚ। ਘੜੀ ਦੀਆਂ ਸੂਈਆਂ ਟਿਕ ਟਿਕ ਕਰਦੀਆਂ, ਪਰ ਜੱਫਾ ਪਹਿਲਾ ਡੇਢ ਨੰਬਰ ਗੁਰਵਿੰਦਰ ਕੌਰ ਜੋਧਪੁਰ ਚੀਮੇ ਵਾਲੀ। ਲੈ ਵੀ ਜਿਹਨੂੰ ਵਾਹਿਗੁਰੂ ਨੇ ਦੋ ਹੱਥ ਦਿੱਤੇ, ਤਾੜੀ ਜ਼ਰੂਰ ਮਾਰ ਦਿਆ ਕਰੋ ਕਿਰਪਾ ਕਰਕੇ। ਤਾੜੀ ਕਹਿੰਦੇ ਵੱਡਾ ਹੌਸਲਾ ਹੁੰਦੀ ਹੈ। ਮੇਵਾ ਜੀ, ਕਰਿਓ ਗੱਲ।
ਬਹੁਤ ਹੀ ਸੋਹਣਾ ਮੈਚ ਚੱਲਦਾ ਮੇਰੇ ਵੀਰੋ। ਅੰਜੂ, ਅੰਜੂ ਕਬੱਡੀ ਪਾ ਰਹੀ ਹੈ। ਸਾਡੇ ਮਾਤਾ ਜੀ ਸਾਡੇ ਵਿੱਚ ਨਹੀਂ ਰਹੇ। ਸਾਡੇ ਜਸਵੀਰ ਕੀਪਾ ਕਬੱਡੀ ਖੇਡਦਾ ਖੇਡਦਾ ਜਾ ਵਸਿਆ ਮੇਰੇ ਵੀਰੋ ਯੂਕੇ ਦੇ ਵਿੱਚ। ਤੇ ਮਾਤਾ ਮਹਿੰਦਰ ਕੌਰ ਜੀ, ਉਹਨਾਂ ਦੇ ਪਰਿਵਾਰ ਵੱਲੋਂ, ਬਾਈ ਕੀਪੇ ਹੋਰਾਂ ਵੱਲੋਂ ਜਰਸੀਆਂ ਨੇ ਜਿਹੜੀਆਂ ਇਹਨਾਂ ਬੱਚਿਆਂ ਨੂੰ ਸਪਾਂਸਰ ਕੀਤੀਆਂ ਗਈਆਂ ਨੇ। ਬਹੁਤ ਬਹੁਤ ਧੰਨਵਾਦ ਹੈ। ਕੀਪਾ ਵੀ ਅੱਜ ਦੇ ਕਬੱਡੀ ਟੂਰਨਾਮੈਂਟ ਦੇ ਨਾਲ ਲਾਈਵ ਜੁੜਿਆ ਹੋਇਆ ਹੈ। ਲਓ, ਜੱਫਾ ਕਹਿੰਦੇ ਮੇਰੇ ਵੀਰੋ ਲਾ ਚੁੱਕਿਆ ਹੈ। ਪੁਆਇੰਟ ਇਸ ਸਮੇਂ ਬਹੁਤ ਹੀ ਦੀਪੀ, ਦੀਪੀ ਬਰਨਾਲੇ ਵਾਲੀ ਨੇ ਜੱਫਾ ਲਾ ਦਿੱਤਾ ਹੈ। ਇਹ ਹੈ ਮੇਰੇ ਵੀਰੋ ਪੰਜਾਬ ਦੀਆਂ ਸ਼ੇਰ ਬੱਚੀਆਂ।
ਕੀਪੇ ਦੀ ਕੁੜੀ ਹੈ।
ਹਾਂਜੀ, ਭਿੰਦਰ ਗਿੱਲਾਂ ਵਾਲੇ ਨੇ ਟੀ-ਸ਼ਰਟ ਪਾਈ ਹੈ। ਇਹ ਵੀ ਮਾਤਾ ਸਾਡੀ ਮਹਿੰਦਰ ਕੌਰ ਜੀ, ਸਾਡੇ ਕੀਪੇ ਯੂਕੇ ਵੱਲੋਂ ਰੈਫਰੀਆਂ ਨੂੰ ਵੀ ਮੇਰੇ ਵੀਰੋ ਟੀ-ਸ਼ਰਟਾਂ ਸਪਾਂਸਰ ਕੀਤੀਆਂ ਗਈਆਂ। ਇੱਕ ਪਾਸੇ ਦਵਿੰਦਰ ਕੌਰ ਹੈ। ਲਓ ਗੁਰਵਿੰਦਰ, ਗੁਰਵਿੰਦਰ, ਗੁਰਵਿੰਦਰ ਤੇ ਮਨਦੀਪ, ਬੱਲੇ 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 ਬੱਲੇ, ਮਨਪ੍ਰੀਤ ਤੇ ਗੁਰਵਿੰਦਰ, ਖੜਕਾ ਦੜਕਾ ਪੂਰਾ ਹੋਇਆ ਹੈ। ਇਹ ਬੱਲੇ।
ਹਾਂ, ਬੱਲੇ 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 ਹੋ ਗਈ ਮੇਰੇ ਪੰਜਾਬੀ ਵੀਰੋ ਖੇਡ ਮੈਦਾਨ ਦੇ ਵਿੱਚ। ਹੰਦੇ ਨਜ਼ਦੀਕ ਹੈ। ਇੱਕ ਪਾਸੇ ਕਹਿੰਦੇ ਗੁਰਵਿੰਦਰ ਜੋਧਪੁਰ ਚੀਮੇ ਵਾਲੀ। ਆਹ ਨੰਬਰ ਵੀ ਕਹਿੰਦੇ ਬੜਾ ਕੀਮਤੀ ਹੈ। ਐਨ ਥਾਪੀ ਵੱਜੀ ਹੈ ਖੇਡ ਮੈਦਾਨ ਦੇ ਵਿੱਚ। ਨੰਬਰ ਕਹਿੰਦੇ ਜੋਧਪੁਰ ਚੀਮਿਆਂ ਦੀ ਟੀਮ ਦੇ ਲਈ ਜੁੜਦਾ ਹੋਇਆ ਹੈ। ਬੜਾ ਸੋਹਣਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਸਾਡਾ ਕੁੜੀਆਂ ਦਾ ਕੀ ਹੈ, ਸਾਡਾ ਚਿੜੀਆਂ ਦਾ ਕੀ ਹੈ, ਸਾਡਾ ਕਿਸਮਤ ਕੁੜੀਆਂ ਦਾ ਕੀ ਹੈ। ਪਰ ਕੁੜੀਆਂ ਕਹਿੰਦੇ ਹੁਣ ਹਰ ਇੱਕ ਖੇਤਰ ਦੇ ਵਿੱਚ ਮੁੰਡਿਆਂ ਦੇ ਨਾਲੋਂ ਅੱਗੇ ਹੈ, ਕੋਈ ਵੀ ਖੇਤਰ ਹੋਵੇ। ਅਗਲੀ ਰੇਡ ਪਾਉਣ ਦੇ ਲਈ ਜੋਧਪੁਰ ਟੀਮ ਚੀਮਿਆਂ ਦੀ ਤਰਫੋਂ ਆਓ ਸਾਹਮਣੇ ਪਈ ਹੋਈ ਰੇਡ ਹੈ। ਸਾਡੇ ਵੀਰ ਕਹਿੰਦੇ ਫੌਜੀ ਨੇ ਇਹਨਾਂ ਬੱਚਿਆਂ ਨੂੰ ਸਿਖਲਾਈ ਦਿੱਤੀ ਹੈ, ਬੜੀ ਮਿਹਨਤ ਕਰਦਾ ਹੈ। ਚਾਰ ਤਰੀਕ ਹੋਣੀ ਹੈ ਜੋਧਪੁਰ ਚੀਮਿਆਂ ਦੇ ਵਿੱਚ, ਵੱਡੇ ਵਕਤ ਦਾ ਜਿਹੜਾ ਮੇਲਾ ਖੇਡਿਆ ਜਾਣਾ ਹੈ। ਆਓ ਸਾਹਮਣੇ ਫੜਿਆ ਹੋਇਆ ਗੁੱਟ, ਲੱਗਿਆ ਹੋਇਆ ਜ਼ੋਰ, ਬੀਤਦਾ ਹੋਇਆ ਸਮਾਂ ਤੇ ਗਿੱਲਾਂ ਦੇ ਕਹਿੰਦੇ ਭਿੰਦਰ ਦੇ ਫੈਸਲੇ ਹੋ ਕੇ ਨੰਬਰ ਬਰਨਾਲੇ ਦੇ ਖਾਤੇ ਜੁੜਦਾ ਹੋਇਆ ਹੈ। ਨੰਬਰ ਬਰਨਾਲੇ ਦੀ ਟੀਮ ਦੇ ਖਾਤੇ। ਲੈ ਵੀ ਮੇਵੇ, ਅੰਜਲੀ ਰੇਡ ਪਾ ਰਹੀ ਹੈ।
ਜ਼ੋਰਦਾਰ ਤਾੜੀ ਮਾਰ ਦਿਓ, ਛੋਟੀਆਂ ਛੋਟੀਆਂ ਬੱਚੀਆਂ ਬੜਾ ਸੋਹਣਾ ਮੈਚ ਵਿਖਾ ਰਹੀਆਂ।
ਅੰਜਲੀ ਲਓ ਜਾਂਦੇ ਸਾਰੀ ਬੱਲੇ ਬੱਲੇ ਕਰਾ ਦਿੱਤੀ ਹੈ। ਜਾਨ ਨਹੀਂ, ਪਛਾਣ ਨਹੀਂ, ਖੈਰ ਨਹੀਂ, ਸੁੱਖ ਨਹੀਂ। ਕਹਿੰਦੀ ਭੂਆ ਝੋਲਾ ਕਿਹੜੇ ਕਿੱਲੇ ਤੇ ਟੰਗਾ। ਜਾਂਦੀ ਨੂੰ ਜੱਫਾ ਲੱਗ ਗਿਆ, ਨੌ ਵੀ ਨਹੀਂ ਪੂਰਾ ਦੱਸਣ ਦਿੱਤਾ। ਸੁੱਖੀ ਸੁੱਖੀ ਨੇ ਜੱਫਾ ਮੇਰੇ ਵੀਰੋ ਇਸ ਸਮੇਂ ਤੁੰਨ ਕੇ ਜੱਫਾ ਲਾਇਆ ਹੋਇਆ ਹੈ। ਇਹ ਹੈ ਸੁੱਖੀ, ਜਿੰਨੀ ਨਿੱਕੀ ਓਨੀ ਤਿੱਖੀ ਹੈ। ਐਨ ਗੁਰਵਿੰਦਰ ਜਾਫ ਵੀ ਕਰਦੀ ਹੈ, ਕਬੱਡੀਆਂ ਵੀ ਪਾਉਂਦੀ ਹੈ ਬੂਟੇ। ਗੁਰਵਿੰਦਰ ਆ ਗਈ ਕਬੱਡੀ।
ਆਓ ਸਾਹਮਣੇ ਕਹਿੰਦੇ ਗੁਰਵਿੰਦਰ ਦੀ ਪਈ ਹੋਈ ਰੇਡ ਤੇ ਸਰਬੀ ਦੇ ਨਾਲ ਮੁਕਾਬਲਾ ਹੋ ਗਿਆ ਖੇਡ ਮੈਦਾਨ ਦੇ ਵਿੱਚ।
Hello check, hello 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 hello.
Sound ਵਾਲੇ ਬਾਈ ਨੂੰ ਬੇਨਤੀ ਹੈ ਵੀ ਥੋੜੀ ਆਵਾਜ਼ ਖੋਲ ਲਓ, ਬਹੁਤ ਹੀ ਵਧੀਆ ਸਾਊਂਡ ਲੱਗੀ ਹੈ, ਭਰਾ ਦਾ ਧੰਨਵਾਦ ਹੈ। ਕਬੱਡੀ ਪਾ ਕੇ ਮਨਪ੍ਰੀਤ ਕੌਰ ਮੇਰੇ ਵੀਰੋ ਵਾਪਸ ਆ ਗਈ ਹੈ। ਸਾਢੇ ਚੌਦਾਂ ਪੰਦਰਾਂ ਪੁਆਇੰਟ ਇਸ ਮੈਚ ਦੇ ਹੈ ਰਣਜੀਤ ਨਿੱਘਾ ਤੇ ਭਿੰਦਰ ਗਿੱਲ। ਕਦੇ ਮੇਰੇ ਵੀਰੋ ਬਾਹਠ ਕਿਲੋ ਚ ਖਾਰੇ ਬਰਨਾਲੇ ਤੇ ਗਿੱਲਾਂ ਦੀ ਡਾਂਗ ਖੜਕਦੀ ਰਹੀ ਹੈ, ਕਦੇ ਅੱਧੇ ਤੇ ਗਿੱਲ ਕਲਾਂ ਜਿੱਤਦੀ ਰਹੀ ਹੈ, ਕਦੇ ਖਾਰਾ ਬਰਨਾਲਾ, ਕਦੇ ਪਿੱਥੋਂ ਵਾਲੇ ਖਰਾਜੀ ਵਰਗੇ, ਕਦੇ ਚੀਮਿਆਂ ਦੇ ਕਾਲੇ ਵਰਗੇ। ਐਨ ਗੱਲਾਂ ਟਿਕਾਣੇ ਲੱਗਦੀਆਂ ਰਹੀਆਂ ਮਿੱਤਰੋ। ਉਹ ਕਬੱਡੀ ਖੇਡ ਮੈਦਾਨ ਦੇ ਵਿੱਚ ਅੰਜਲੀ ਬਰਨਾਲੇ ਵੱਲੋਂ, ਬਰਨਾਲੇ ਦੇ ਵਿੱਚ ਵੀ ਬਹੁਤ ਵੱਡਾ ਕਬੱਡੀ ਕੱਪ ਹਰ ਸਾਲ ਹੁੰਦਾ ਹੈ।
Hello,
ਬਾਬਾ ਕਾਲਾ ਮਰ ਸਟੇਡੀਅਮ ਦੇ ਵਿੱਚ, ਭਗਤ ਸਿੰਘ ਖੇਡ ਸਟੇਡੀਅਮ ਦੇ ਵਿੱਚ ਕਦੇ ਬਰਨਾਲੇ ਵਾਲਾ ਪਹਿਲੀ ਵੀ ਮੈਚ ਕਰਵਾਉਂਦਾ ਹੈ। ਐਨ ਗੱਲਾਂ ਟਿਕਾਣੇ ਲੱਗਦੀਆਂ ਹੈ। ਅੰਜਲੀ ਉਹਦਾ ਬੂਟੇ ਮੈਕ ਦੀ ਟਰਾਈ ਕਰ ਰਹੇ ਹੈ ਭਰਾ ਆਪਣਾ। ਕੋਈ ਗੱਲ ਨਹੀਂ ਵੀਰ ਜੀ, ਭੇਜ ਦਿਓ ਮੈਕ ਗਰਾਊਂਡ 'ਚ ਇਸ ਜਗ੍ਹਾ ਤਾਂ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਕਹਿੰਦੇ ਫੇਰ ਪੈ ਗਈ ਹੈ। ਤਿੰਨ ਖਿਡਾਰਨਾਂ ਬਰਨਾਲੇ ਦੀਆਂ ਤਿਆਰ ਬਰ ਤਿਆਰ ਖੇਡ ਮੈਦਾਨ ਦੇ ਵਿੱਚ ਵੱਧ ਕੇ ਪਈ ਹੋਈ ਰੇਡ ਹੈ। ਤਿੰਨਾਂ ਦੇ ਵਿੱਚ ਹੁਣ ਦੇਖਾਂਗੇ ਆਪਾਂ ਖੇਡ ਮੈਦਾਨ ਦੇ ਵਿੱਚ ਸਵਰਗਵਾਸੀ ਮਾਤਾ ਮਹਿੰਦਰ ਕੌਰ ਦੀ ਯਾਦ ਦੇ ਵਿੱਚ ਬਣੀ ਹੋਈ ਟੀਮ ਹੈ ਜੋਧਪੁਰ ਚੀਮੇ ਵਾਲਾ। ਕਹਿੰਦੇ ਕੀਪਾ ਆਪ ਵੀ ਤਕੜਾ ਖੇਡਿਆ ਹੈ ਤੇ ਆ ਟੀਮ ਦੇ ਲਈ ਬਹੁਤ ਵੱਡੀ ਜਿਹੜੀ ਸਪੋਰਟ ਭਰਾ ਦੀ ਹੈ। ਤੇ ਹੁਣ ਮੇਰੇ ਖਿਆਲ ਵੀ ਫੌਜੀ ਪੰਜਾਬ ਆਇਆ ਹੋਇਆ ਕੀਪਾ ਤੇ ਗੱਲਾਂ ਕਹਿੰਦੇ ਟਿਕਾਣੇ ਲੱਗਦੀਆਂ। ਲਓ ਸਾਹਮਣੇ ਲੱਗਿਆ ਹੋਇਆ ਜੱਫਾ, ਨੰਬਰ ਬਰਨਾਲੇ ਦੇ ਖਾਤੇ ਜੁੜਦਾ ਹੋਇਆ ਹੈ। ਅਗਲੀ ਰੇਡ ਪਾਉਣ ਦੇ ਲਈ ਮਨਪ੍ਰੀਤ ਕਹਿੰਦੇ ਤਿਆਰ ਹੈ ਖੇਡ ਮੈਦਾਨ ਦੇ ਵਿੱਚ।
ਪੰਮਾ ਖਿਆਲੇ ਵਾਲਾ ਸਕੋਰਾਂ ਦੀਆਂ ਸੇਵਾਵਾਂ ਦਿੰਦਾ ਹੈ, ਸਾਡੇ ਵੀਰ ਦਾ ਧੰਨਵਾਦ ਹੈ। ਇਹ ਹੈ ਸਾਡੇ ਗੱਗੀ ਦਾ ਵੀਰ ਪੰਮਾ ਖਿਆਲੇ ਵਾਲਾ। ਮਨਪ੍ਰੀਤ ਕੌਰ ਇਸ ਸਮੇਂ ਖੇਡ ਮੈਦਾਨ 'ਚ ਕਬੱਡੀ ਪਾ ਰਹੀ ਹੈ। ਉਧਰ ਜੱਫਾ ਲਾਉਣ ਦੀ ਕੋਸ਼ਿਸ਼ ਮੇਰੇ ਵੀਰੋ, ਇਹ ਹੈ ਬੇਅੰਤ, ਪਰ ਕਮਾਲ ਦੀ ਰੇਡ ਪਾ ਕੇ ਮਨਪ੍ਰੀਤ ਨੇ ਅੰਕ ਦਾ ਵਾਧਾ ਕੀਤਾ ਹੈ। ਗੁਰਵਿੰਦਰ ਨੇ ਕਬੱਡੀ ਪਾ ਦਿੱਤੀ ਹੈ।